ਪਠਾਨਕੋਟ ਦੇ ਪਿੰਡ ਫੁੱਲ ਪਿਆਰਾ ਨੇੜੇ ਮਿਲੀ ਬੰਬ ਨੁਮਾ ਚੀਜ਼, ਆਰਮੀ ਨੇ ਮੌਕੇ ਤੇ ਪਹੁੰਚ ਬੰਬ ਨੂੰ ਆਪਣੇ ਕਬਜ਼ੇ 'ਚ। ਭਾਰਤ ਪਾਕ ਵਿਚਾਲੇ ਚੱਲ ਰਹੀ ਤਲਖੀ ਦੇ ਚੱਲਦੇ ਭਾਰਤ 'ਚ ਕਿਤੇ ਡਰੋ ਐਕਟੀਵਿਟੀ ਵੇਖਣ ਨੂੰ ਮਿਲ ਰਹੀ ਹੈ ਅਤੇ ਰਾਤ ਮੌਕੇ ਪਾਕਿਸਤਾਨ ਵੱਲੋਂ ਮਿਸਾਈਲਾਂ ਰਾਹੀਂ ਹਮਲੇ ਵੀ ਕੀਤੇ ਜਾ ਰਹੇ ਹਨ, ਪਰ ਭਾਰਤੀ ਫੌਜ ਵੱਲੋਂ ਬੜੀ ਹੀ ਬਾਖੂਬੀ ਨਾਲ ਇਹਨਾਂ ਮਿਸਾਈਲਾਂ ਨੂੰ ਹਵਾ 'ਚ ਮਾਰ ਮੁਕਾਇਆ ਜਾ ਰਿਹਾ ਹੈ। ਪਰ ਅੱਜ ਜ਼ਿਲ੍ਹੇ ਦੇ ਪਿੰਡ ਫੁੱਲ ਪਿਆਰਾ ਵਿਖੇ ਇੱਕ ਬੰਬ ਨੂਮਾ ਚੀਜ਼ ਵੇਖਣ ਨੂੰ ਮਿਲੀ, ਜਿਸ ਦੀ ਜਾਣਕਾਰੀ ਤੁਹਾਨੂੰ ਦਿੱਤੀ ਅਤੇ ਫੌਜ ਨੇ ਉਸ ਚੀਜ਼ ਨੂੰ ਆਪਣੇ ਕਬਜ਼ੇ ਲੈ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਕਿਹਾ ਕਿ ਸਵੇਰੇ ਬੱਚਿਆਂ ਨੂੰ ਇਹ ਬੰਬ ਮਿਲਿਆ ਸੀ, ਜਿਸ ਦੇ ਬਾਅਦ ਬੱਚੇ ਇਸ ਨੂੰ ਆਪਣੇ ਘਰ ਵੱਲ ਲੈ ਗਏ ਸਨ, ਜਿਸ ਦੇ ਬਾਅਦ ਪਿੰਡ ਦੇ ਲੋਕਾਂ ਇਸ ਬੰਬ ਨੂੰ ਵਾਪਸ ਛੱਡ ਪੁਲਿਸ ਨੂੰ ਫੋਨ ਕੀਤਾ, ਜਿਸ ਦੇ ਬਾਅਦ ਇਸ ਦੀ ਸੂਚਨਾ ਫੌਜ ਨੂੰ ਦਿੱਤੀ ਗਈ, ਜਿਸ ਦੇ ਬਾਅਦ ਫੌਜ ਨੇ ਮੌਕੇ ਤੇ ਪਹੁੰਚ ਬੰਬ ਨੂੰ ਆਪਣੇ ਕਬਜ਼ੇ 'ਚ ਲੈ ਉਸ ਨੂੰ ਨਸ਼ਟ ਕਰ ਦਿੱਤਾ।
ਅੱਛਾ ਜੀ।
ਪਰ ਇਹ ਲੋਕ ਇਕੱਠੇ ਹੋਏ ਦੇ ਆ, ਅਸੀਂ ਵੀ ਦੇਖਿਆ ਕਰਦੇ ਹਾਂ।
ਇਹ ਕਿ ਇਹ ਕਿਹੜਾ ਪਿੰਡ ਹੈ?
ਇਹ ਨਾਲ ਫੂਲ ਪਿਆਰਾ ਹੈ, ਉਧਰਲੇ ਬੰਨੇ ਪੁਲੋਂ ਪਾਰ ਫੂਲ ਪਿਆਰਾ ਹੈ, ਤੋ ਇਹ ਦਿਹਾਤੀ ਸੁਜਾਨਪੁਰ ਹੈ।
ਠੀਕ ਹੈ।
ਇਹ ਜਿੱਥੇ ਅਸੀਂ ਖੜੇ ਆ ਨਾ, ਇਹ ਦਿਹਾਤੀ ਸੁਜਾਨਪੁਰ ਹੈ।
ਇਹ ਸਭ ਤੋਂ ਪਹਿਲਾਂ ਕਿਹਨੇ ਦੇਖਿਆ ਤਾਂ ਕਿਸ ਤਰ੍ਹਾਂ ਪਤਾ ਲੱਗਾ ਇਹਦਾ?
ਇਹ ਇਹ ਕੋਈ ਪਤਾ ਨਹੀਂ, ਅਸੀਂ ਵੀ ਇਦਾਂ ਹੀ ਹੁਣ ਜਿੱਦਾਂ ਇਹ ਲੋਕ ਇਕੱਠੇ ਹੋਏ ਦੇ ਆ ਨਾ, ਤੇ ਇਦਾਂ ਹੀ ਅਸੀਂ ਆਏ ਆ। ਅਸੀਂ ਵੀ ਹੁਣੇ ਅ, ਅ, ਉਹ ਕਰੇ ਕਰਦੇ ਆ, ਲੇਕਿਨ ਰਾਤ ਅ, ਅ, ਧਮਾਕੇ ਦੇ ਮਤੀ ਵਾਰੀ ਹੋਏ ਉਧਰ ਸ਼ਹਿਰ ਦੇ ਲਾਗੇ ਬੰਨੇ।
ਹੁਣ ਕੀ ਸਥਿਤੀ ਹੈ ਇੱਥੇ?
ਤੇ ਹੁਣ ਤੇ ਇਸ ਵੇਲੇ ਦਾ ਤੇ ਹੁਣ ਰੱਬ ਜਾਣੇ, ਹੁਣ ਇਹ ਤੇ ਪਤਾ ਉਹਨਾਂ ਨੂੰ ਹੋਣਾ ਜਿਹੜੇ ਲਾਗੇ।
ਆਪਣੇ ਘਰ ਇੱਥੇ ਲੋਕਲ ਹੀ ਆ?
ਹਾਂ, ਇਹ ਇਹ ਸਾਡੇ ਘਰ ਹੈ, ਮਸਜਿਦ ਵੀ ਹੈ ਇੱਥੇ, ਮਕਾਨ ਹੈ, ਪਰ ਦੇਖਿਆ ਸੀ।
ਤੇ ਰਾਤ ਰਾਤ ਤਾਂ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਣਾ ਜੀ।
ਬਹੁਤ ਬੁਰਾ ਹਾਲ ਸੀ ਰਾਤ। ਜਿਸਲੇ ਉਹ ਆਵਾਜ਼ ਆਉਂਦੀ ਸੀ ਨਾ, ਤਾਂ ਫਿਰ ਲੋਕ ਪਿੰਡਾਂ ਦੇ ਇੱਧਰੋਂ ਨਿਕਲ ਕੇ ਖੇਤਾਂ ਦੇ ਵਿੱਚ ਚੱਲ ਗਏ। ਡਰ ਪੂਰਾ ਸ਼ਾਇਦ ਆਹੀ।
ਤੇ ਹੁਣ ਇਹਨੂੰ ਡਿਫਿਊਜ਼ ਕਰਨ ਵਾਸਤੇ ਕੌਣ ਆਇਆ ਹੋਇਆ?
ਮੇਰੇ ਖਿਆਲ ਹੈ ਫੌਜ ਆਈ ਦੀ ਹੈ, ਫੌਜ ਆਈ ਦੀ, ਫੌਜੀ ਗੱਡੀਆਂ ਲੱਗੀ ਦੀਆਂ ਨੇ ਇੱਥੇ ਦੋ ਤਿੰਨ ਚਾਰ।
ਪਿੰਡ ਆ ਆਪਣਾ ਔਰ ਅ, ਕਿੱਥੇ ਦੇ ਰਹਿਣ ਵਾਲੇ ਹੋ ਔਰ ਕੀ ਗੱਲਬਾਤ ਹੋਈ ਹੈ?
ਕੀ ਨਾਮ ਆ?
ਸਰ, ਮੇਰਾ ਪਿੰਡ ਕਲਾਸਪੁਰ ਹੈ, ਨਾਲ ਫੂਲ ਪਿਆਰਾ ਲੱਗਦਾ ਹੈ। ਇੱਥੇ ਇੱਕ ਅ, ਬੰਬ ਦੇਖਿਆ ਉਹਨਾਂ ਨੇ ਬੱਚਿਆਂ, ਉਹਨਾਂ ਦੇਖਿਆ ਤੇ ਉਹ ਉਹਦੇ ਨਾਲ ਚੁੱਕ ਕੇ ਸਾਡੇ ਹੱਥ 'ਚ ਫੜਿਆ, ਉਹਨਾਂ ਨਾਲ ਖੇਲਣ ਲੱਗ ਪਏ। ਫਿਰ ਉਹ ਕਿਸੇ ਸਿਆਣੇ ਬੰਦੇ ਨੇ ਕਿਹਾ ਵੀ ਉੱਥੇ ਛੱਡੋ। ਇਸ ਕਰਕੇ ਮੁੜ ਕੇ ਪੁਲਿਸ ਆਈ ਹੈ, ਪੁਲਿਸ ਰਿਪੋਰਟ ਕੀਤੀ ਗਈ ਹੈ, ਮੁੜ ਕੇ ਆਰਮੀ ਆਈ ਹੈ।
ਹੁਣ ਕੀ ਸਥਿਤੀ ਹੈਗੀ ਹੈ ਇਸ ਟਾਈਮ?
ਇਸ ਤਰ੍ਹਾਂ ਆਰਮੀ ਚੈੱਕ ਕਰਦੀ ਪਈ ਹੈ।
नाम मोहम्मद रफ़ी है। मैं दो नंबर कॉलोनी का रहने वाला हूँ।
क्या कहना चाहोगे जो जहाँ पर बम मिला है?
यहाँ पे यहाँ पे बम मिला था किसी को, तो आर्मी को इन्फॉर्म किया। आर्मी आई हुई अभी जांच पड़ताल कर रही है।
कैसा माहौल बना हुआ यहाँ पर?
यहाँ पर माहौल तो वो खतरे वाला माहौल बना हुआ है।